ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਸ਼ਹਿਰ ਦੇ ਵਿੱਚ ਹੀ ਹੈ ਕੰਧ ਸਾਹਿਬ ਗੁਰਦੁਆਰੇ ਦੇ ਲਾਗੇ। ਬਟਾਲੇ 'ਚ ਕੰਧ ਸਾਹਿਬ ਗੁਰਦੁਆਰਾ ਕਾਫੀ ਮਸ਼ਹੂਰ ਆ ਤੇ ਗੁਰਦੁਆਰਾ ਸਾਹਿਬ ਦੇ ਲਾਗੇ ਹੀ ਹੈ ਜਿਹੜਾ ਬਿਲਕੁਲ ਵੀਰ ਜੀ ਉਹਨਾਂ ਦਾ ਡੇਰਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਇੱਕ ਆ ਗਾਂ ਤੁਹਾਨੂੰ ਦਿਖਾਵਾਂਗੇ ਬੱਚੇ ਤੋਂ ਬਿਨਾਂ, ਇੱਕ ਮੱਝ ਤੁਹਾਨੂੰ ਵਿਖਾਉਣੀ ਬੱਚੇ ਵਾਲੀ ਤੇ ਇੱਕ ਤੁਹਾਨੂੰ ਕੱਟਾ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਭਾਈ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ, ਹੋਰ ਸੁਣਾਓ, ਠੀਕ ਠਾਕ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਵੀਰ ਜੀ ਕਰਿਓ
ਨਾਮ ਆਪਣਾ ਹਰਪ੍ਰੀਤ ਭਾਈ ਕਵਲਜੀਤ ਸਿੰਘ ਜੀ।
ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਐਡਰੈਸ ਅਚਲੀ ਗੇਟ ਜੇ, ਨਜ਼ਦੀਕ ਗੁਰਦੁਆਰਾ ਕੰਧ ਸਾਹਿਬ ਜੇ ਤੇ ਬਟਾਲਾ ਸ਼ਹਿਰ ਵੱਜਦਾ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ ਹੈਗਾ ਪਚਾਨਵੇਂ ਨੌ ਸਤਾਈ ਸਤਾਸੀ ਦੋ ਸੌ ਛੇ।
ਹਾਂਜੀ, ਠੀਕ ਹੈ। ਤੇ ਅੱਜ ਤਿੰਨ ਹਨਾ, ਪਹਿਲਾਂ ਗਾਂ ਤੋਂ ਇਹੀ ਗਾਂ ਵਿਖਾ ਦਈਏ।
ਮੈਂ ਨਾ ਪਹਿਲਾਂ ਮੈਂ ਨੂੰ ਕਰ ਲਈਏ ਸਟਾਰਟ ਹਰਪ੍ਰੀਤ ਭਾਈ।
ਚਲੋ ਪਹਿਲਾਂ ਮੱਝ ਵਿਖਾ ਦਈਏ ਕਹਿੰਦੇ ਆਪਾਂ। ਮਗਰ ਕੀ ਜੀ ਇਹਦੇ?
ਮਗਰ ਇਹਦੇ ਕੱਟਾ ਜੀ ਹਰਪ੍ਰੀਤ ਭਾਈ।
ਅੱਛਾ, ਮਗਰ ਇਹਦੇ ਕੱਟਾ ਜਿਹਾ।
ਆਹ ਕੱਟਾ ਜੀ, ਕੋਈ ਲਾਲੇ ਵੀਰ ਡੇਢ ਮਹੀਨੇ ਦਾ ਲਾਲੇ, ਕੋਈ ਮਹੀਨੇ ਦਾ ਲਾਲੇ।
ਆਪਣੇ ਸਮਝਣਾ ਵੇਖ ਲੈ ਤੁਹਾਡੇ ਸਾਹਮਣੇ ਜੇ ਕਿ ਕਿੰਨੇ ਕੁ ਚਿਰ ਦਾ ਵਾ।
ਹਾਂ, ਆਪਣੀ ਸਮਝ ਨਾਲ
ਤੇ ਮਿਲਦੀ ਦੋਵੇਂ ਟਾਈਮ ਕੱਟੇ ਦੇ।
ਕੱਟੇ ਦੇ। ਹਾਂਜੀ ਹਾਂਜੀ, ਦੋਵੇਂ ਦਾ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਈ ਜਿਹੜਾ ਇਹਦੇ ਥੱਲੇ ਪੱਕਾ ਮਿਣਵਾ ਦੁੱਧ ਦਸ ਕਿਲੋ ਜੀ ਪੱਕਾ।
ਪੱਕਾ ਦੁੱਧ ਹੈਗਾ ਜੇ ਜਿਹੜਾ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂਜੀ, ਦੋ ਨੇ ਭਾਵੇਂ ਤਿੰਨ ਡੰਗ ਚ ਹੋਏ ਕੋਈ ਵੀ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆ ਥਣ ਦੇਖ ਸਕਦੇ ਇਹਦੇ ਲਾਗੇ ਤੋਂ, ਖੋਲ ਦੇ ਇੱਕ ਵਾਰੀ।
ਇਹ ਤਾਂ ਹੀ ਨਹੀਂ
ਬਾਕੀ ਆ ਥੱਲੇ ਅਜੇ ਦੁਪਹਿਰ ਦਾ ਟਾਈਮ ਆ, ਜਿਹੜੀ ਵੀਡੀਓ ਬਣਾਉਂਦੇ ਆ ਆਪਾਂ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਭਾਈ ਦਾ ਜਾਇਜ਼ ਹੀ ਹੈ।
ਕਿੰਨਾ ਕੁ?
ਮੁੱਲ ਦਾ ਅਠਵੰਜਾ ਹਜ਼ਾਰ ਰੁਪਇਆ ਕਰ ਦਿੰਦੇ, ਅਠਵੰਜਾ ਹਜ਼ਾਰ।
ਹਾਂਜੀ, ਛੋਟ ਛਾਟ ਕਰ ਦੋਗੇ ਵਿੱਚੋਂ?
ਛੋਟ ਵੀ ਥੋੜੀ ਬਹੁਤੀ ਹਜ਼ਾਰ ਰੁਪਇਆ ਕਰ ਦਾਂਗੇ।
ਚਲੋ ਕੋਈ ਫੋਨ ਲਾਵੇ ਨਾ, ਮੌਕੇ ਤੇ ਕਰ ਦੋਗੇ। ਉਸ ਤਰ੍ਹਾਂ ਜਿਹੜੀ ਸੋਹਣੀ ਆ, ਕੱਦ ਕਾਠ ਦੀ ਵੀ ਚੰਗੀ ਆ ਤੇ ਪਿੱਠ ਪੁੜੇ ਦੀ ਵੀ ਜਿਹੜੀ ਠੀਕ ਆ। ਤੇ ਆਹ ਹਵਾਨਾ ਥੱਲਿਓਂ ਦੇਖ ਸਕਦੇ ਇੱਕ ਵਾਰੀ ਫੇਰ ਤੋਂ। ਬਾਕੀ ਕੋਈ ਵੀਰ ਆ ਕੇ ਪਸੰਦ ਕਰਕੇ ਵੇਖ ਕੇ ਖੜੇ। ਤੇ ਗਾਂ ਵੀ ਤੁਹਾਨੂੰ ਹੁਣ ਦਿਖਾ ਦਈਏ। ਕਿੰਨਾ ਜੀ ਫਿਰ ਜੀ ਗਾਂ ਕੋਲ ਦੁੱਧ?
ਗਾਂ ਕੋ ਹਰਪ੍ਰੀਤ ਭਾਈ ਇਹ ਜਿਹੜਾ ਪੱਕਾ ਦੁੱਧ ਨੌ ਕਿਲੋ ਹੋਣਾ ਜੀ।
ਪੱਕਾ ਦੁੱਧ ਹੈਗਾ ਜੀ ਜਿਹੜਾ ਦੋ ਟਾਈਮ ਕੋਈ ਚਵਾ ਦੋਗੇ?
ਹਾਂਜੀ, ਦੋ ਦਾ ਵੀ ਤਿੰਨ ਡੰਗ ਭਾਵੇਂ ਕੋਈ ਵੀਰ ਤਸੱਲੀ ਕਰੇ।
ਠੀਕ ਹੈ ਜੀ। ਤੇ ਸੂਈ ਨੂੰ ਕਿੰਨਾ ਕੁ ਚਿਰ ਹੋਇਆ ਜੀ?
ਸੂਈ ਨੂੰ ਲਾ ਲਓ ਕੋਈ ਮਹੀਨਾ ਲਾ ਲੇ, ਕੋਈ ਵੀਹ ਦਿਨ ਲਾ ਲੇ, ਆਪਣੀ ਸਮਝ ਨਾਲ ਕੋਈ ਮਤਲਬ।
ਅੱਛਾ, ਠੀਕ ਹੈ ਜੀ।
ਹਾਂਜੀ।
ਤੋਰੋ ਹਾਂ। ਬਾਕੀ ਆਪਣੀ ਸਮਝਣਾ ਕੋਈ ਵੇਖ ਲੈ। ਹੁਣ ਦੁੱਧ ਜਿਹੜਾ ਮੌਕੇ ਤੇ ਨੌ ਲੀਟਰ ਹੈਗਾ ਤੇ ਬੱਚਾ ਨਹੀਂ ਜਿਹੜਾ ਇਹਦਾ ਹੈਗਾ।
ਉਹ ਤਾਂ ਨਹੀਂ ਗੱਲ ਤਾਂ ਨਾ ਥੋੜ ਤੇ
ਬਾਕੀ ਇਹਦੀ ਇੱਕ ਅੱਖ ਜਾਂ ਚਿੱਟਾ ਹੈਗਾ ਥੋੜਾ ਜਿਹਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਨ।
ਇਹ ਗਾਂ ਹਰਪ੍ਰੀਤ ਭਾਈ ਪਿਛਲੀ ਵਾਰੀ ਵੀ ਪਾਈ ਸੀ ਜੀ ਵੀਡੀਓ 'ਚ, ਤੇ ਬੱਚਾ ਇਹਦਾ ਆਪਣੇ ਕੋਈ ਮਰਿਆ ਸੀ ਵਿਆਹ ਦੇ ਲਾਗੇ, ਵਿਆਹ ਸੀ ਚਾਚੇ ਦੇ ਬੇਟੇ ਦਾ, ਤੇ ਉਦੋਂ ਮਤਲਬ ਇਹਦਾ ਬੱਚਾ ਮਰਿਆ ਸੀ ਦੋ ਦਿਨ ਪਹਿਲਾਂ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ,
ਉਹ ਫਿਰ ਵਿਆਹ ਕਰਕੇ ਥੋੜ੍ਹਾ ਜਿਹਾ ਫੋਨ ਫੋਨ ਨਹੀਂ ਚੁੱਕੇ ਗਏ, ਫੋਨ ਵੀ ਬੰਦ ਕਰਨਾ ਪਿਆ, ਫਿਰ ਫੋਨ ਬੜਾ ਆਉਂਦਾ ਸੀ।
ਠੀਕ ਆ। ਉਦੋਂ ਫਿਰ ਆਹੋ ਤੁਸੀਂ ਦੱਸਣ ਦੇ ਵੀ ਘਰ ਦਾ ਪ੍ਰੋਗਰਾਮ ਹੈ।
ਦੋਵੇਂ ਹਾਂ ਸੁੱਖ ਮੰਗਲ ਕਰਕੇ
ਹਾਂਜੀ।
ਉਦੋਂ ਤੇ ਚਲੋ ਇਹਦਾ ਮੁੱਲ ਪਾਇਆ ਸੀ ਬੜਾ, ਚਲੋ ਹੁਣ ਕੁਝ ਆਪਣਾ ਚੁੰਗ ਵੀ ਲਈਏ, ਹੁਣ ਇਹਦਾ ਮੁੱਲ ਬਾਈ ਹਜ਼ਾਰ ਰੁਪਇਆ ਪਾ ਦਾਂਗੇ।
ਅੱਛਾ, ਠੀਕ ਹੈ। ਬਾਈ ਹਜ਼ਾਰ।
ਹਾਂਜੀ,
ਚਲੋ ਵਿੱਚੋਂ ਮੌਕੇ ਤੇ ਛੋਟ ਛੋਟ ਛਾਟ ਥੋੜੀ ਬਾਤੀ ਕਰ ਦੋਗੇ।
ਥੋੜਾ ਬਹੁਤਾ ਕਰਕੇ ਯਾਨੀ ਪੂਰੇ ਵੀਹ ਹਜ਼ਾਰ ਦੀ ਵਛੀ ਦੇ ਦਿਆਂਗੇ ਹਰਪ੍ਰੀਤ ਭਾਈ।
ਅੱਛਾ, ਤੇ ਦੁੱਧ ਨੌ ਲੀਟਰ ਘਰੋਂ ਚਵਾ ਦੋਗੇ?
ਹਾਂਜੀ, ਪੱਕਾ ਦਊਂਗਾ ਵੀ ਵਧੇਗਾ ਹੀ, ਘਟੇਗਾ ਨਹੀਂ।
ਅੱਛਾ, ਜਿਹੜਾ ਪੱਕਾ ਦੁੱਧ ਹੁਣ ਨੌ ਲੀਟਰ ਹੈਗਾ ਜਿਹੜਾ, ਤੇ ਵੀਹ ਹਜ਼ਾਰ ਦੀ ਦੇ ਦਿਓਗੇ।
ਹਾਂਜੀ ਹਾਂਜੀ, ਨੌ ਲੀਟਰ ਪੱਕਾ। ਹਾਂਜੀ,
ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਉਹ ਤਰ੍ਹਾਂ ਠੰਡੀ ਧੀਰੀ ਜੇ?
ਬਹੁਤ ਠੰਡੀ। ਹਾਂਜੀ, ਦੋਵੇਂ ਟਾਈਮ ਮਤਲਬ ਭਾੜਾ ਪਾਓ ਥੱਲੇ ਬਹਿ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ। ਬਾਕੀ ਹੈਗੀ ਵੀ ਜਿਹੜੀ ਜਰਸੀ ਕ੍ਰੋਸ 'ਚ ਆ, ਫੈਟ ਇਹਦੀ ਚੰਗੀ ਆਈ ਜਾਊਗੀ। ਤੇ ਇੱਕ ਆ ਕੱਟਾ ਤੁਹਾਨੂੰ ਦਿਖਾਉਣਾ ਹੈ।
ਇਹ ਮਾਲੀ ਹਰਪ੍ਰੀਤ ਭਾਈ ਆਪਣੇ ਤਾਏ ਦਾ ਬੇਟਾ ਵਾ, ਆ ਤੁਹਾਨੂੰ ਉਡੀਕ ਉਡੀਕ ਕੇ ਸਗੋਂ ਹੁਣੇ ਗਏ ਜੇ, ਉਹ ਮਤਲਬ ਹੈਗੇ ਪੁਲਿਸ ਮੁਲਾਜ਼ਮ ਨੇ, ਤੇ ਉਹਨਾਂ ਨੇ ਆਪਣੇ ਸਾਲੇ ਕੋਲ ਲਿਆਂਦਾ ਜੀ।
ਅੱਛਾ ਜੀ, ਠੀਕ ਆ। ਅੱਛਾ ਜੀ,
ਹਾਂਜੀ, ਚੰਗੇ ਰਿਕਾਰਡ ਦਾ ਕੱਟਾ, ਟੀਕੇ ਦਾ ਦੱਸਣ ਦੇ ਸੀ, ਤੇ ਉਹ ਮਤਲਬ ਉਹ ਦੇਣ ਲੱਗੇ ਸੀ ਵੱਢਣ ਵਾਲਿਆਂ ਨੂੰ, ਤੇ ਉਹ ਆਂਦੇ ਚਲੋ ਵੱਢਣ ਵਾਲਿਆਂ ਨੂੰ ਨਾ ਦਿਓ ਤੁਸੀਂ ਸਾਨੂੰ, ਮਤਲਬ ਉਹਨਾਂ ਨੇ ਲਿਆਂਦਾ, ਪਰਸੋਂ ਲਿਆਂਦਾ ਜੇ ਕੱਟਾ।
ਠੀਕ ਹੈ। ਅੱਛਾ, ਠੀਕ ਹੈ,
ਹਾਂਜੀ, ਬਾਕੀ ਟੀਕੇ ਦਾ ਜੇ।
ਠੀਕ ਹੈ। ਮਤਲਬ ਕਿ ਉਹਨਾਂ ਨੇ ਇੱਕ ਹਿਸਾਬ ਦੀ ਜਾਨ ਬਚਾਈ ਆ ਇਹਦੀ।
ਹਾਂਜੀ, ਜਾਨ ਹੀ ਬਚਾਈ ਹੈ। ਹਾਂਜੀ ਹਾਂਜੀ, ਚਲੋ
ਠੀਕ ਹੈ ਜੀ। ਬਾਕੀ ਹੁਣ ਵੀਡੀਓ 'ਚ ਤਾਂ ਕਰਕੇ ਪਾਉਣ ਲੱਗੇ ਆ ਕਿ ਜੇ ਕੋਈ ਸਾਂਭਣ ਵਾਲਾ, ਕੋਈ ਮਤਲਬ ਘਰ ਰੱਖਣ ਵਾਲਾ ਲੈ ਜੇ,
ਉਹ ਸਾਂਭਣ ਵਾਲਾ ਹੀ ਵੀਰ ਕਰੇ। ਹਾਂਜੀ, ਦੂਜਾ ਮੇਰਾ ਭਰਾ ਨਾ ਕੋਈ ਫੋਨ ਕਰੇ। ਚਲੋ ਚਲੋ ਚਲੋ।
ਕਿ ਜਾਨ ਬਚ ਜੂਗੀ ਜਿਹੜੀ ਇਹਦੀ। ਕੱਟਾ ਸੋਹਣਾ ਵਾ ਜਿਹੜਾ, ਸਿੰਗ ਸੁੰਗਾਂ ਦਾ ਚੰਗਾ ਜੇ, ਬੱਚਾ ਹੀ ਆ। ਲੈ ਜਾਓ ਜੀ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਇਹਦਾ ਮੁੱਲ ਹਰਪ੍ਰੀਤ ਭਾਈ ਸੈਂਤੀ ਹਜ਼ਾਰ ਰੁਪਇਆ ਕਰਦੇ ਜੀ, ਤੇ ਵਿੱਚ ਦੋ ਹਜ਼ਾਰ ਰੁਪਇਆ ਮਾਨਤਾਨ, ਪੈਂਤੀ ਹਜ਼ਾਰ ਦਾ ਦੇਵਾਂਗੇ।
ਸੈਂਤੀ ਹਜ਼ਾਰ, ਪੈਂਤੀ ਹਜ਼ਾਰ ਦਾ ਦੇ ਦੋਗੇ। ਠੀਕ ਹੈ,
ਹਾਂਜੀ, ਬਾਕੀ ਵੀਰ ਦਾ ਨੰਬਰ ਦੱਸ ਦਾਂਗੇ, ਕੋਈ ਮੇਰਾ ਭਰਾ ਫੋਨ ਕਰ ਲੇ, ਮਾਨਤਾਨ ਹੋ ਜਾਏਗਾ ਇਹਦੇ ਵਿੱਚੋਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਜੀ ਹਰਪ੍ਰੀਤ ਭਾਈ ਕੋਈ ਆਏ ਆਪਣਾ ਵੀਰ ਤਸੱਲੀ ਕਰੇ, ਦੋ ਡੰਗ ਵੀਰ ਜਾ ਕੇ ਖੜੇ ਹਨ।
ਵੇਚ ਚਾਕ ਕੇ ਖੜੇ ਹਨ। ਠੀਕ ਹੈ ਜੀ। ਆਹ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਦੋ ਟਾਈਮ ਚਵਾ ਲੇ, ਤਿੰਨ ਟਾਈਮ ਚਵਾ ਲੇ, ਫੇਰ ਹੀ ਆਪਣਾ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।